ਦੋਸਤੋ, ਸਤਲੁਜ ਦਰਿਆ ਪੂਰਾ ਨੱਕੋ ਨੱਕ ਭਰ ਚੁੱਕਿਆ ਹੈ। ਤੁਸੀਂ ਵੇਖ ਸਕਦੇ ਹੋ ਤਾਜ਼ਾ ਹਾਲਾਤ। ਅੱਜ 15 ਤਰੀਕ 2025, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਵੇਹਰਾਂ। ਆਪਾਂ ਹੁਣ ਇਸ ਟਾਈਮ ਛੋਲਿਆਂ ਵਾਲੇ ਬੰਨ੍ਹ ਤੇ ਖੜ੍ਹੇ ਹਾਂ ਤੇ ਤੁਸੀਂ ਪਾਣੀ ਦਾ ਲੈਵਲ ਵੇਖ ਸਕਦੇ ਹੋ। ਤਕਰੀਬਨ 1 ਫੁੱਟ ਦਾ ਰਹਿ ਗਿਆ, ਪਾਣੀ ਪਾਰ ਹੋ ਜਾਣਾ, ਜਿੱਦਾਂ ਉਹ ਸਾਹਮਣੇ ਨਿਕਲਾ ਖੜਾ ਪਾਣੀ। ਤੇ ਜੇਕਰ ਪਾਣੀ ਹੋਰ ਥੋੜ੍ਹਾ ਕੁ ਹੋਰ ਆਉਂਦਾ ਹੈ ਤੇ ਪਾਣੀ ਬੰਨ੍ਹ ਨੂੰ ਲੱਗ ਜਾਏਗਾ। ਇੱਥੇ ਨੀਵਣਾਂ ਨੂੰ ਜਾਂਦਾ ਜਾਂਦਾ ਤੇ ਕਿਤੇ ਢਾਣੀਆਂ ਤੇ ਮਾਰ ਜ਼ਰੂਰ ਪਾਵੇਗਾ। ਵੇਖ ਸਕਦੇ ਹੋ ਅੱਜ ਦੀ ਤਸਵੀਰ ਸਤਲੁਜ ਦਰਿਆ ਦੀ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਆਪਾਂ ਹੁਣ ਪਹੁੰਚੇ ਹਾਂ ਸਤਲੁਜ ਦਰਿਆ ਤੇ, ਤੇ ਆਪਾਂ ਤੁਹਾਨੂੰ ਟਾਈਮ ਹੀ ਦੱਸਣੇ ਆ, 3 ਵਜੇ ਤੇ ਬਸ 4 ਵੱਜ ਚੱਲੇ ਨੇ, 2-4 ਮਿੰਟ ਰਹਿ ਗਏ। ਤੇ ਵੇਖ ਸਕਦੇ ਹੋ ਪੂਰਾ ਸਤਲੁਜ ਦਰਿਆ ਜਿਹੜਾ ਭਰਿਆ ਹੋਇਆ ਹੈ, ਫੁੱਲ ਚੱਲ ਰਿਹਾ ਪਾਣੀ ਇਸ ਟਾਈਮ। ਬਿਲਕੁਲ ਸਹੀ ਜਾਣਕਾਰੀ ਵਾਸਤੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਦੇਖੋ, ਚਾਰ ਚੁਫੇਰਾ ਨਿਗਾਹ ਮਾਰੋ।